ਅ, ਸੋ Jagbani ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਜਗਜੀਤ ਸਿੰਘ ਜਟਾਣਾ। ਅੱਜ ਅ, ਬੜਾ ਸੁਭਾਗ ਸਮਾਂ, ਅ, ਸੁਭਾਗ ਸਮਾਂ ਮੈਂ ਇਸ ਕਰਕੇ ਕਹਿ ਰਿਹਾ ਵੀ ਅ, ਜਿਹੜੇ ਉੱਘੇ ਕਬੱਡੀ ਕਮੈਂਟਰ ਨੇ ਜੱਸਾ ਘਰਖਣਾ ਜੀ, ਅ, ਨੌਜਵਾਨ ਉਮਰ ਦੇ ਵਿੱਚ ਨੇ, ਨੌਜਵਾਨ ਅਵਸਥਾ ਦੇ ਵਿੱਚ ਨੇ। ਇੱਕ ਮੈਸੇਜ ਵੀ ਆ ਨੌਜਵਾਨ ਪੀੜ੍ਹੀ ਨੂੰ ਕਿ ਨਸ਼ਿਆਂ ਤੋਂ ਦੂਰ ਕਿਵੇਂ ਰਹਿਣਾ, ਨਿਰੋਗ ਸਿਹਤ ਕਿਵੇਂ ਰੱਖਣੀ ਆ। ਜੱਸਾ ਘਰਖਣਾ ਇੱਕ ਅ, ਆਪਾਂ ਕਹਿ ਸਕਦੇ ਹਾਂ ਵੀ ਰਾਹ ਦਸੇਰਾ ਬਣ ਸਕਦਾ ਅ, ਕਬੱਡੀ ਖਿਡਾਰੀਆਂ ਲਈ ਤੇ ਸਾਡੇ ਨੌਜਵਾਨਾਂ ਲਈ। ਅੱਜ ਉਹਨਾਂ ਲਈ ਬੜਾ ਮਾਣ ਵਾਲਾ ਦਿਨ ਆ, ਮਾਣ ਵਾਲੀ ਗੱਲ ਆ, ਸੁਭਾਗ ਸਮਾਂ।
ਦੇਖੋ ਜੀ, ਅੱਜ ਸਾਡੇ ਲਈ ਬੜੇ ਮਾਣ ਵਾਲੀ ਗੱਲ ਹੈ ਕਿ ਸਾਡੇ ਇੱਥੋਂ ਨੇੜੇ ਤੋਂ ਘਰਖਣਾ ਪਿੰਡ ਤੋਂ ਬੜੇ ਉੱਘੇ ਕਮੈਂਟੇਟਰ ਜੱਸਾ ਘਰਖਣਾ ਜੀ, ਜਿਨ੍ਹਾਂ ਦਾ ਆਪਣੀ ਅਮਰਾਲੀ ਪਿੰਡ ਤੋਂ ਜੋ ਸਵਰਗਵਾਸੀ ਸਰਦਾਰ ਗੁਰਮੀਤ ਸਿੰਘ ਜੀ ਯੂ ਐਸ ਏ ਵਿੱਚ, ਉਹਨਾਂ ਦੇ ਪਰਿਵਾਰ ਵੱਲੋਂ ਉਹਨਾਂ ਦੇ ਬੇ ਸੁਪੁੱਤਰ ਮਨਪ੍ਰੀਤ ਮਨੀ ਜੀ, ਡਾਕਟਰ ਯੂ ਐਸ ਏ, ਪਿੰਦੀ ਜੰਡੀ ਅਤੇ ਪ੍ਰੀਤ ਨਿਊਯਾਰਕ ਵੱਲੋਂ ਅਤੇ ਸਮੂਹ ਨਗਰ ਨਿਵਾਸੀ ਪਿੰਡ ਅਮਰਾਲੀ ਅਤੇ ਖਮਾਣੋ ਦੇ ਜਿਹੜੇ ਆਪਣੇ ਸਪੋਰਟਰ ਹੈ, ਕਬੱਡੀ ਨੂੰ ਪਿਆਰ ਕਰਦੇ ਆ, ਉਹਨਾਂ ਵੱਲੋਂ ਜਿਹੜਾ ਇਹ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਕਿ ਜੋ ਕਿ ਆਪਣੇ ਹਲਕੇ ਦੇ ਉੱਘੇ ਕਮੈਂਟੇਟਰ ਹੈ ਜੱਸਾ ਘਰਖਣਾ, ਉਹਨਾਂ ਦੇ ਸਨਮਾਨ ਦੇ ਵਿੱਚ ਉਹਨਾਂ ਨੂੰ ਗੱਡੀ ਜਿਹੜੀ ਅੱਜ ਦਿੱਤੀ ਜਾ ਰਹੀ ਹੈ।
ਜੀ,
ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਮੂਹ ਆਪਣੇ ਵੀਰਾਂ ਦਾ, ਜਿਨ੍ਹਾਂ ਨੇ ਇਹ ਬਹੁਤ ਵੱਡਾ ਉਪਰਾਲਾ ਕੀਤਾ, ਕਿਉਂਕਿ ਜੱਸਾ ਘਰਖਣਾ ਵਰਗੇ ਜਿਹੜੇ ਨੌਜਵਾਨ ਹੈ, ਇਹ ਆਪਣੇ ਆਉਣ ਵਾਲੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਦੇ ਲਈ ਵੀ ਰੋਲ ਮਾਡਲ ਹੈ, ਕਿਉਂਕਿ ਉਸ ਸ਼ਖਸ ਨੇ ਇੱਕ ਸਾਈਕਲ ਤੋਂ ਸਫ਼ਰ ਸ਼ੁਰੂ ਕਰਕੇ ਕਬੱਡੀ ਦੇ ਲਈ ਦਿਨ ਰਾਤ ਮਿਹਨਤ ਕੀਤੀ ਹੈ ਅਤੇ ਕ ਕਬੱਡੀ ਨੂੰ ਬੁਲੰਦੀਆਂ 'ਤੇ ਲੈ ਕੇ ਜਾਣ ਲਈ ਇਹਨਾਂ ਕਮੈਂਟੇਟਰ ਵੀਰਾਂ ਦਾ ਬਹੁਤ ਵੱਡਾ ਰੋਲ ਹੁੰਦਾ ਅਤੇ ਇਹ ਜਿਹੜੇ ਆਪਣੇ ਨੌਜਵਾਨਾਂ ਲਈ ਵੀ ਗਰਾਊਂਡ ਦੇ ਨਾਲ ਜੋੜਨ ਲਈ ਬਹੁਤ ਵੱਡਾ ਜਿਹੜਾ ਇਹਨਾਂ ਦਾ ਯੋਗਦਾਨ ਰਹਿੰਦਾ। ਸੋ ਮੈਂ ਸਾਰੀ ਟੀਮ ਦਾ, ਪੂਰੇ ਪਰਿਵਾਰ ਦਾ ਧੰਨਵਾਦ ਕਰਦਾ।
ਜਿਹੜਾ ਇਹ ਸਨਮਾਨ ਆ ਇੰਟਰਨੈਸ਼ਨਲ ਕਬੱਡੀ ਬੁਲਾਰਾ ਜੱਸਾ ਘਰਖਣਾ ਜੀ ਦਾ, ਇਹਨਾਂ ਵਿੱਚ ਜੋ ਵੀ ਸਹਿਯੋਗ ਦਿੱਤਾ ਮੇਰੇ ਨਗਰ ਤੋਂ ਸਵਰਗਵਾਸੀ ਗੁਰਮੀਤ ਸਿੰਘ ਜੀ, ਉਹਨਾਂ ਦੇ ਸੁਪੁੱਤਰ money Amrali, doctor U S A ਅਤੇ ਪਿੰਦੀ ਜੰਡੀ, ਪ੍ਰੀਤ ਨਿਊਯਾਰਕ ਅਤੇ ਜਿੰਨੇ ਵੀ ਐਨ ਆਰ ਆਈ ਪਰਵੰਤੇ ਮਿੱਤਰ ਨੇ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ। ਜਿਹੜੇ ਮੇਰੇ ਨਾਲ ਬਰਗਰ ਵਾਈਟ ਤੋਂ ਕਾਲਾ ਮਾਵੀ ਅਤੇ ਅਸੀਂ ਸਾਰੇ ਪਤਵੰਤਿਆਂ ਨੇ ਰਲ ਮਿਲ ਕੇ ਇਸ ਕਬੱਡੀ ਖਿਡਾਰੀ ਦਾ ਸਵਿਫਟ ਗੱਡੀ ਡਿਜ਼ਾਇਰ ਨਾਲ ਵਿਸ਼ੇਸ਼ ਸਨਮਾਨਿਤ ਕੀਤਾ, ਜੋ ਕਿ ਭੇਵੇ ਚੈਂਪੀਅਨਸ਼ਿਪ 'ਤੇ ਇਸ ਬੁਲਾਰੇ ਨੂੰ ਗੱਡੀ ਨਾਲ ਸਨਮਾਨਿਤ ਕੀਤਾ ਸੀ। ਅੱਜ ਸਾਡੇ ਸ਼ਹਿਰ ਵਿੱਚ ਪਹੁੰਚਣ 'ਤੇ ਅਸੀਂ ਕਬੱਡੀ ਕਮੈਂਟੇਟਰ ਜੱਸਾ ਘਰਖਣਾ ਜੀ ਦਾ ਹਾਰਦਿਕ ਸਵਾਗਤ ਕਰਦੇ ਹਾਂ। ਬਾਕੀ ਸਾਡੀ ਟੀਮ ਵੱਲੋਂ ਜੱਸੇ ਘਰਖਣਾ ਨੂੰ ਲੱਖ ਲੱਖ ਮੁਬਾਰਕਾਂ।
ਪੁਰਾਣੇ ਸਮੇਂ ਤੋਂ ਜਿੰਨੇ ਵੀ ਪਤਵੰਤੇ ਸੱਜਣ ਸਾਡੇ ਖਮਾਣੋ ਦੇ ਨਾਲ ਜਿਹੜੇ ਸਾਡੇ ਸਹਿਯੋਗੀ ਸੱਜਣ ਨੇ, ਸਾਡੇ ਨਾਲ ਜੁੜਦੇ ਆ ਰਹੇ ਆ। ਮਤਲਬ ਅਸੀਂ ਉਪਰਾਲਾ ਜ਼ਰੂਰ ਕਰਦੇ ਹਾਂ ਵੀ ਖਮਾਣੋ ਦੇ ਵਿੱਚ ਵੀ ਇੱਕ ਵਧੀਆ ਗਰਾਊਂਡ ਤਿਆਰ ਹੋਵੇ, ਜਿੱਥੇ ਸਾਡੇ ਕੋਲ ਬਹੁਤ ਨਾਮਵਰ ਮਤਲਬ ਇੰਨੇ ਕੁ ਸੁਚੱਜੇ ਆਪਣੇ ਕੋਲ ਵਿਅਕਤੀ, ਜਿਵੇਂ ਮੁੰਡਾ ਆਪਣਾ ਧਨੌਲੇ ਤੋਂ ਹੈ, ਕਬੱਡੀ ਦਾ ਪਲੇਅਰ ਆ, ਉਹ ਉਹ ਰੋਜ਼ ਕਹਿੰਦਾ ਸਾਨੂੰ ਵੀ ਸਾਨੂੰ ਕੋਈ ਗਰਾਊਂਡ ਹੋਵੇ ਜਿੱਥੇ ਮੈਂ ਪ੍ਰੈਕਟਿਸ ਕਰਾ ਸਕਾਂ। ਭਲਵਾਨ ਜੀ ਸਾਡੇ ਲਗਾਤਾਰ ਉੱਥੇ ਪ੍ਰੈਕਟਿਸ ਅੱਜ ਵੀ ਕਰਾ ਰਹੇ ਆ। ਜਿੰਨੇ ਕੁ ਸੱਜਣ, ਸੋਨੀ ਸਾਡਾ ਐਮ ਸੀ ਆ, ਰਮਨ ਵੀਰ ਆ ਅਤੇ ਹੋਰ ਬਹੁਤ ਸਾਰੇ ਸੱਜਣ ਨੇ। ਅਸੀਂ ਖਮਾਣੋ 'ਚ ਪੂਰਾ ਇਸ ਗੱਲ ਦਾ ਪਤਾ ਨਹੀਂ ਕਿਉਂ ਨਹੀਂ ਸਾਡੀ ਕੋਈ ਸੁਣੀ ਜਾ ਰਹੀ, ਪਰ ਸਮੇਂ-ਸਮੇਂ 'ਤੇ ਜਿੰਨਾ ਕੁ ਸਾਡਾ ਬਣਦਾ, ਇਹ ਵੀਰ ਸਾਡਾ ਇਹਨੇ ਸਾਈਕਲ ਤੋਂ ਸ਼ੁਰੂ ਹੋ ਕੇ ਪਿੰਡਾਂ ਦੇ ਵਿੱਚ ਛੋਟੇ ਛੋਟੇ ਟੂਰਨਾਮੈਂਟਾਂ ਤੋਂ ਲੈ ਕੇ, ਹੈ ਨਾ ਜੀ, ਇਸ ਕਰਕੇ ਸਨਮਾਨਿਤ ਕੀਤਾ। ਨਾ ਕੋਈ ਇਹਦਾ ਕਾਰਨ ਕੋਈ ਵੋਟਾਂ ਜਾਂ ਕੋਈ ਹੋਰ ਕਾਰਨ ਹੈ। ਅਸੀਂ ਇਹ ਸੋਚਦੇ ਹਾਂ ਵੀ ਇਸ ਬੰਦੇ ਨੇ ਕਮ ਸੇ ਕਮ ਸਾਡੀ ਜਿਹੜੀ ਪੰਜਾਬੀਅਤ ਦੀ ਵਿੱਚ ਖੋਟ ਵੜਦੀ ਜਾ ਰਹੀ ਹੈ ਨਸ਼ੇ ਦੀ, ਉਹਨੂੰ ਠੱਲ ਪਾਈ ਹੈ। ਕਿਸੇ ਹੱਦ ਤੱਕ ਜੇ ਆਪਾਂ ਕਿਸੇ ਨੂੰ ਪ੍ਰਮੋਸ਼ਨ ਕਰਦੇ ਹਾਂ, ਉਹਦੇ ਵਿੱਚ ਹਰੇਕ ਚੀਜ਼ ਦੀ ਲੋੜ ਹੈ। ਇਹ ਭਰਾ ਨੇ ਸਾਈਕਲ ਤੋਂ ਲੈ ਕੇ ਫਿਰ ਮੁੜ ਕੇ ਆਪਣੀ ਗਰੀਬੀ ਦਾ ਵਿੱਚੋਂ ਨਿਕਲਦਾ ਹੋਇਆ ਕੰਮਕਾਰ ਛੱਡ ਕੇ ਟੂਰਨਾਮੈਂਟਾਂ 'ਤੇ ਪਹੁੰਚਦਾ ਹੈ ਨਾ। ਹਰੇਕ ਦਾ ਆਪਣਾ ਆਪਣਾ ਕੰਮ ਆ, ਲੇਕਿਨ ਇਹ ਭਰਾ ਨੇ ਸਾਡੇ ਨੇ ਸਾਡੇ ਇਸ ਕਬੱਡੀ ਜਗਤ ਨੂੰ ਚਾਰ ਚੰਦ ਲਾਏ ਨੇ। ਇਸ ਕਰਕੇ ਜਿੰਨਾ ਕਿ ਹੋ ਸਕਿਆ ਸਾਰੇ ਦੋਸਤਾਂ ਨੇ ਉਪਰਾਲਾ ਕੀਤਾ ਵੀ ਇਹਨੂੰ ਸਨਮਾਨਿਤ ਕੀਤਾ ਜਾਵੇ। ਜਿਹਨਾਂ ਜਿਹੜੇ ਸੱਜਣਾ ਨੇ ਵੱਧ ਘੱਟ ਪੈਸੇ ਪਾਏ ਆ, ਅਸੀਂ ਤਾਂ ਸੋਚਦੇ ਹਾਂ ਵੀ ਇਹ ਇਹ ਮੁੰਡੇ ਦਾ ਬਹੁਤ ਮਾਣ ਹੋਇਆ ਇਸ ਗੱਲ ਦਾ, ਹੈ ਨਾ, ਵੀ ਬਹੁਤ ਧੰਨਵਾਦ ਕਰਦੇ, ਦਿਲੋਂ ਧੰਨਵਾਦ ਕਰਦੇ ਹਾਂ। ਅਤੇ ਸਾਡੇ ਸਰਕਾਰਾਂ ਵੀ ਸਾਡੀਆਂ ਸਹਿਯੋਗ ਦੇ ਰਹੀਆਂ ਇਸ ਟਾਈਮ, ਪਰ ਕਈ ਵਿਅਕਤੀ ਆਪਣੇ ਆਪ ਨੇ ਆਪਣੇ ਨਿੱਜੀ ਸਵਾਰਥਾਂ ਕਰਕੇ ਕਿੰਤੂ ਪਰੰਤੂ ਵੀ ਕਰਦੇ ਆ, ਪਰ ਅਸੀਂ ਇਹ ਗੱਲਾਂ ਦੇ ਆਉਂਦੇ। ਸਰਕਾਰ ਦਾ ਸਾਥ ਦਿਓ, ਜਿਹੜੀ ਵੀ ਸਰਕਾਰ ਨਸ਼ਿਆਂ ਉਲਟ ਗੱਲ ਕਰਦੀ ਆ ਉਹਦਾ ਸਾਥ ਦਿਓ। ਅਤੇ ਗਰਾਊਂਡਾਂ ਵਿੱਚ ਪਲੇਅਰ ਘਟਦੇ ਜਾ ਰਹੇ ਆ, ਇਸੇ ਕਾਰਨ ਇਹ ਨਸ਼ੇ ਜਾਂ ਹੋਰ ਇਹ ਵੱਧਦੀਆਂ, ਪਰ ਜਿਹੜੇ ਇਹ ਇਸ ਨੂੰ ਘਟਾਉਣ ਵਾਸਤੇ ਗਰਾਊਂਡ ਹੀ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਠੱਲ ਪਾਊਗੀ, ਭਾਵੇਂ ਅੱਜ ਆਵੇ ਚਾਹੇ ਕੱਲ੍ਹ ਆਵੇ। ਆਪਾਂ ਨੂੰ ਖਮਾਣੋ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਵੀ ਇਸ ਗੱਲ ਦਾ ਉਪਰਾਲਾ ਕਰਨਾ। ਸਵੇਰੇ ਉੱਠ ਕੇ ਕੋਈ ਸੜਕਾਂ 'ਤੇ ਘੁੰਮਦਾ ਫਿਰਦਾ, ਖਮਾਣੋ ਦੇ ਵਿੱਚ ਕੋਈ ਗਰਾਊਂਡ ਨਹੀਂ, ਬਲਕਿ ਜਦ ਕਿ ਜਗ੍ਹਾ ਹੈਗੀ ਆਪਣੇ ਕੋਲ। ਅਸੀਂ ਸਾਰੇ ਪੈਸੇ ਜਦ ਉਹ ਆਪਣਾ ਮੰਦਰ ਗੁਰਦੁਆਰਾ ਸਾਹਿਬ ਬਾਰੇ ਇਕੱਠੇ ਕਰ ਸਕਦੇ ਹਾਂ, ਅਸੀਂ ਆਪਣੇ ਗਰਾਊਂਡ ਵਾਸਤੇ ਵੀ ਪੈਸੇ ਇਕੱਠੇ ਕਰ ਸਕਦੇ ਹਾਂ। ਮੈਂ ਸਾਰੇ ਖਮਾਣੋ ਵਾਸੀਆਂ ਨੂੰ ਅਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਆਪਣੀ ਇਹ ਮੰਗ ਰੱਖੋ ਭਾਈ, ਤਾਂ ਜੋ ਆਪਾਂ ਨੂੰ ਗਰਾਊਂਡ ਮਿਲ ਸਕੇ ਅਤੇ ਆਉਣ ਵਾਲੇ ਸਮੇਂ 'ਚ ਆਪਣੇ ਜਿਹੜੇ ਬੱਚੇ ਆ ਉਹਨਾਂ ਦਾ ਭਵਿੱਖ ਉਜਵਲਾ ਹੋ ਸਕੇ।
ਅਤੇ ਮੈਂ ਦੇਣਾ ਨਹੀਂ ਦੇ ਸਕਦਾ ਇਹ ਸਾਰੇ ਭਰਾਵਾਂ ਦਾ। ਗੁਰਪ੍ਰੀਤ ਫੌਜੀ ਸਰਪੰਚ ਆ ਸਾਡਾ ਅਮਰਾਲੀ ਤੋਂ, ਵੀਰ ਕਾਲਾ ਮਾਵੀ, ਬਰਗੜ ਵਾਈਟ ਮਨੀ, ਅਤੇ ਸਭ ਤੋਂ ਵੱਡੀ ਸਾਡੇ ਸ਼ਖਸੀਅਤ ਹੈ ਜਿਹੜੇ ਹਰ ਇੱਕ ਕਬੱਡੀ ਮੇਲੇ 'ਤੇ, ਹਰ ਇੱਕ ਛਿੰਝ ਮੇਲੇ 'ਤੇ ਉੱਘੇ ਸਮਾਜ ਸੇਵੀ ਵੀ ਨੇ, ਵੀਰ ਦਵਿੰਦਰ ਸਿੰਘ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਬੱਲਾ ਜੀ ਸਾਡੇ ਦਰਮਿਆਨ ਆਏ ਹੋਏ ਨੇ, ਅਤੇ ਜਿੰਨੇ ਵੀ ਆ ਸਤਿਕਾਰਯੋਗ ਐਮ ਸੀ ਸਾਹਿਬ ਇਸ ਇਲਾਕੇ ਦੇ ਮਾਣਯੋਗ ਸ਼ਖਸੀਅਤਾਂ ਨੇ ਖਮਾਣੋ ਦੀਆਂ ਨੇ ਇੰਨਾ ਸਤਿਕਾਰ ਦਿੱਤਾ। ਸੋ ਸਾਰੇ ਭਰਾਵਾਂ ਦਾ ਬਹੁਤ ਬਹੁਤ ਮੇਰੇ ਵੱਲੋਂ ਅਤੇ ਕਬੱਡੀ ਜਗਤ ਵੱਲੋਂ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਗੱਡੀ ਵਾਸਤੇ ਵੀ ਬਹੁਤ ਵੱਡਾ ਸਹਿਯੋਗ ਦਿੱਤਾ ਜੀ। ਸੋ ਮੈਂ ਇਹਨਾਂ ਦਾ ਸਦਾ ਰਿਣੀ ਰਹਾਂਗਾ ਅਤੇ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਦਾ ਰਹਾਂਗਾ ਜੀ।